ਆਹ ਦੇ ਬੱਬਾ, ਕਿੰਨੇ ਸੋਹਣੇ ਪੀਸ ਓਏ, ਬੁਟੀਕ ਪੀਸ, ਕਿਆ ਬਾਤ ਹੈ, ਸੈਲੀਬ੍ਰਿਟੀ ਪੀਸ ਹੈ ਬਈ।
ਹਾਂ ਓਏ, ਬੜੇ ਸੋਹਣੇ ਸੋਹਣੇ ਆ ਯਾਰ, ਲਿਆਈਏ ਆਪਾਂ ਵੀ ਲਾ ਲਿਆ ਹਨਾ, ਜੌਰਜੱਟ ਦੇ ਉੱਤੇ ਆ ਨਾ ਸਾਰੇ ਡਿਜ਼ਾਈਨ ਦੇ।
ਲਿਆਉਣ ਵਾਲੇ ਨੇ ਬਈ, ਆਪਣੇ ਕੋਲ ਆਏ ਪਏ ਆ।
ਤੇ ਦਿਖਾਓ ਜੀ ਮਹਾਰਾਜ ਫਿਰ।
ਢੇਰਾਂ ਦੇ ਢੇਰ ਲੱਗੇ ਪਏ, ਆ ਜਾਓ ਦਿਖਾਈਏ ਫਿਰ।
ਅੱਛਾ, ਫਿਰ ਆ ਗਏ, ਆ ਗਏ, ਆ
ਆਜੋ, ਆਜੋ, ਆਜੋ। ਲਓ ਜੀ, ਢੇਰ ਲੱਗਿਆ ਹੋਇਆ ਵੀਰੇ, ਸੈਲੀਬ੍ਰਿਟੀ ਪੀਸ, ਬੁਟੀਕ ਪੀਸ ਆ, ਜਿਹੜਾ ਦੀ ਲੁੱਟ ਮਚੀ ਪਈ ਆ ਬਾਜ਼ਾਰਾਂ 'ਚ, 1195, 1295, 1395।
ਅੱਛਾ ਜੀ।
ਆਪਾਂ ਤਾਂ ਇਹੋ ਜਿਹੇ ਰੇਟ ਕਰ ਦਿੰਦੇ ਆ ਤੇ ਫਾਇਦੇ ਕਰਨੇ ਆ ਸਾਰੇ ਭੈਣ ਭਰਾ ਦੇ, ਲੁੱਟ ਕਰਨੀ ਆ ਖਤਮ। ਕਰਦੇ ਆ ਵੀਡੀਓ ਸਟਾਰਟ। ਬੱਬੂ, ਪਹਿਲਾ ਪੀਸ ਕਿਹੜਾ ਆ ਗਿਆ?
ਲਓ ਜੀ, ਜੌਰਜੱਟ ਤੇ ਆ ਗਏ ਪੀਸ ਜੀ, ਸੈਲੀਬ੍ਰਿਟੀ ਪੀਸ ਆ ਗਿਆ ਜੀ। ਲਓ ਜੀ, ਕਿਆ ਬਾਤ ਹੈ ਜੀ, ਕਿਆ
ਲਓ ਜੀ, ਮਾਡਲ ਚੈੱਕ ਕਰੋ, ਸੇਮ ਟੂ ਸੇਮ ਡਿੱਟੋ ਤਿਆਰ ਕਰਵਾਇਆ ਹੋਇਆ ਜੌਰਜੱਟ ਦਾ ਸੈਲੀਬ੍ਰਿਟੀ ਪੀਸ ਜੀ। ਸਾਰਾ ਥ੍ਰੈਡ ਵਰਕ ਆ ਜੀ, ਬੁਟੀਕ ਸਟਾਈਲ ਆ, ਮਾਰਕੀਟ ਰੇਟ ਹੈਗਾ ਇਹਦਾ 2500, 3000। ਆਪਾਂ ਕਿੰਨੇ ਦਾ ਕਰਨਾ ਬਾਬੂ ਫਿਰ?
ਲੈ ਬਾਈ, ਤੂੰ ਹੀ ਲੈ ਕੇ ਆਇਆ ਫਿਰ, ਤੂੰ ਹੀ ਰੇਟ ਦੱਸ।
ਤੂੰ ਹੀ ਰੇਟ ਦੱਸ ਵੀਰੇ।
ਕਰ ਦਈਏ ਫਾਇਦੇ ਲੋਕਾਂ ਦੇ?
ਨਾ ਵੀਰੇ, ਬਾਜੂ ਵਰਕ ਕਰਵਾ ਲਓ ਜਾਂ ਕਰਵਾ ਲਓ ਪੌਂਚੇ ਵਰਕ।
ਫਾਇਦੇ ਕਰ ਦਈਏ ਵੀਰੇ ਲੋਕਾਂ ਦੇ?
ਹਾਂ ਵੀਰੇ, ਲੁੱਟ ਖਤਮ ਕਰਨ ਆਏ ਆ, ਲੁੱਟ ਖਤਮ ਕਰਨ GAGAN CLOTH HOUSE ਵਾਲੇ।
ਬਸ ਠੀਕ। ਲਓ ਜੀ, ਆਪਾਂ ਕਰਦੇ 1200 ਦੇ ਦੋ, ਠੀਕ ਹੋ ਵੀਰੇ?
ਅੱਛਾ ਜੀ।
700 ਰੁਪਏ ਦਾ ਇੱਕ।
1200 ਦੋ ਤੇ 700 ਰੁਪਏ ਦਾ ਇੱਕ?
ਹਾਂਜੀ ਵੀਰੇ, 700 ਦਾ ਇੱਕ, 1200 ਦੇ ਦੋ, ਜਿੰਨਾ ਮਰਜ਼ੀ ਸਟਾਕ ਲੈ ਲੈਣ, ਫੁੱਲ ਸਟਾਕ
ਵੀਰੇ, ਮੈਂ ਕਹਿੰਦਾ ਤੁਸੀਂ ਲੁੱਟ ਖਤਮ ਕਰਕੇ ਹੀ ਜਾਓਗੇ।
ਵੀਰੇ, ਖਤਮ ਕਰਨ ਆਏ ਤੇ ਖਤਮ ਕਰਕੇ ਹੀ ਜਾਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ।
ਲਓ ਜੀ, 2.5-2.5 ਮੀਟਰ ਦੇ ਵੱਡੇ ਪਣੇ ਦੇ ਦੁਪੱਟਾ ਆਉਣਗੇ, ਦੁਪੱਟਾ ਵੀ ਜੌਰਜੱਟ ਦਾ, ਸੂਟ ਵੀ ਜੌਰਜੱਟ ਦਾ, ਬੁਟੀਕ ਸਟਾਈਲ ਆ, ਮਾਰਕੀਟ ਰੇਟ ਹੈਗਾ 2500, 3000। ਆਪਾਂ ਕਰਦੇ 1200 ਦੇ ਦੋ, 700 ਰੁਪਏ ਦਾ ਇੱਕ। ਜਲਦੀ ਜਲਦੀ ਸਕਰੀਨਸ਼ਾਟ ਕਰ ਲਓ, ਆਰਡਰ ਬੁੱਕ ਕਰਵਾ ਲਓ। ਆਰਡਰ ਨੰਬਰ ਹੈਗਾ 8284812622, 8284812622। ਸੇਮ ਪੀਸ ਆ ਜੀ, ਮਾਡਲ ਵਾਲੇ ਪੀਸ ਆ, ਮਾਰਕੀਟ 'ਚ ਮਿਲਦੇ ਆ 2500, 3000। ਚੰਡੀਗੜ੍ਹ ਜਾ ਵੜੋ, ਮੋਹਾਲੀ ਜਾ ਵੜੋ, ਜਿੱਥੋਂ ਵੀ ਮਰਜ਼ੀ ਜਾ ਵੜੋ, ਕਿਤੋਂ ਨਹੀਂ ਮਿਲਣੇ ਇੰਨੇ ਸੋਹਣੇ ਬੁਟੀਕ ਸਟਾਈਲ ਪੀਸ ਆ ਜੀ, ਧਾਗੇ ਦੇ ਹੋਏ ਆ ਵਰਕ।
ਕਿੰਨਾ ਸੋਹਣਾ ਵਰਕ ਹੋਇਆ ਵੇ ਜੀ, ਪੂਰਾ ਮੜ੍ਹਿਆ ਪਿਆ ਜੀ, ਵਰਕ ਪੂਰਾ ਮੜ੍ਹਿਆ ਪਿਆ।
ਬਾਜੂ ਵੀ ਦਿਖਾ ਦਿਓ ਵੀ, ਨਾਲ ਪੌਂਚੇ ਵੀ ਦਿਖਾ ਦਿਓ। GAGAN CLOTH HOUSE ਤੇ ਆ ਗਏ ਸੈਲੀਬ੍ਰਿਟੀ ਪੀਸ।
ਸਾਰਾ ਕੁਝ ਹੀ ਦਿਖਾਵਾਂਗੇ ਵੀਰੇ।
ਕਿਆ ਬਾਤ ਆ, ਬਾਜੂ ਵੀ ਵਰਕ ਆ, ਪੌਂਚੇ ਵੀ ਵਰਕ ਆ ਜੀ। ਰੇਟ ਹੈਗਾ 1200 ਦੇ ਦੋ, 700 ਰੁਪਏ ਦਾ ਇੱਕ। ਜਲਦੀ ਜਲਦੀ ਸਕਰੀਨਸ਼ਾਟ ਕਰ ਲਓ, ਆਰਡਰ ਬੁੱਕ ਕਰਵਾ ਦਿਓ। ਜਿੰਨਾ ਮਰਜ਼ੀ ਸਟਾਕ ਲੈ ਲਓ ਜੀ, ਫੁੱਲ ਸਟਾਕ ਅਵੇਲੇਬਲ ਹੈ ਜੀ। GAGAN CLOTH HOUSE, ਸ਼ਹਿਰ ਭਦੌੜ, ਜਿੱਥੇ ਲੱਗਿਆ ਵਾ ਭਾਰੀ ਸੇਲ ਮੇਲਾ, ਸਾਰੇ ਭੈਣ ਭਰਾ ਇੱਕ ਵਾਰੀ ਜਰੂਰ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ ਜੀ। ਅੱਧ ਤੋਂ ਅੱਧ ਰੇਟ ਕਰਤਾ, 2500, 3000 ਵਾਲੇ ਸੂਟ 1200 ਦੇ ਦੋ, 700 ਰੁਪਏ ਦਾ ਇੱਕ।
ਲਓ ਜੀ, ਜਿੰਨੇ ਮਰਜ਼ੀ ਲੁੱਟ ਲਓ ਮੇਲੇ 'ਚ, ਲੱਗ ਗਈਆਂ ਝੜੀਆਂ ਜੀ GAGAN CLOTH HOUSE ਤੇ। ਸੈਲੀਬ੍ਰਿਟੀ ਆ ਗਏ ਪੀਸ ਜੀ, ਪੂਰੇ ਓਕੇ ਓਕੇ ਦੀ ਰਿਪੋਰਟ ਆ ਜੀ। ਜੌਰਜੱਟ ਦਾ ਸਟੱਫ ਆ ਜੀ।
ਮੈਂ ਕਹਿੰਦਾ ਜੀ ਪੂਰਾ ਸੋਹਣਾ ਵਰਕ ਹੋਇਆ ਵਾ ਜੀ, ਪੂਰਾ ਮੜ੍ਹਿਆ ਪਿਆ ਜੀ ਵਰਕ ਨਾਲ, ਤਾਂ ਦੇਖ ਕੱਲਾ ਕੱਲਾ ਧਾਗਾ ਦੇਖੋ ਜੀ।
ਫਿਨਿਸ਼ਿੰਗ ਦੇਖੋ ਜੀ, ਕੋਈ ਐ ਨਹੀਂ ਹੈਗਾ ਫਿਨਿਸ਼ਿੰਗ ਖਰਾਬ ਹੋਈ ਆ, ਧਾਗੇ ਉਖੜੇ ਪੁਖੜੇ ਆ ਜੀ। ਰੇਟ ਰਹੂਗਾ ਸੇਮ 1200 ਦੇ ਦੋ, 700 ਰੁਪਏ ਦਾ ਇੱਕ। ਸਕਰੀਨਸ਼ਾਟ ਕਰ ਲਓ, ਆਰਡਰ ਬੁੱਕ ਕਰਵਾ ਦਿਓ। ਆਰਡਰ ਨੰਬਰ ਹੈਗਾ 8284812622।
ਨਾਲ ਵੀਰੇ ਬਾਜੂ ਵੀ ਵਰਕ ਆ। ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ, ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ, Gagan Cloth House ਜੀ।
ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਲਵੈਂਡਰ ਕਲਰ ਦਾ ਡਿਜ਼ਾਈਨ ਹੈ, ਨਾਲ ਦੁਪੱਟਾ ਬਹੁਤ ਹੀ ਸੋਹਣਾ ਦੁਪੱਟਾ ਲੱਗਿਆ ਵਾ, ਨਾਲ ਜੌਰਜੱਟ ਦਾ ਦੁਪੱਟਾ ਆ ਗਿਆ ਜੀ। ਓਕੇ ਦੀ ਰਿਪੋਰਟ ਡਿਜ਼ਾਈਨ ਆ ਤੇ ਨਾਲ ਵੀਰੇ ਮਾਡਲ ਦਿਖਾ ਦਿਓ, ਸੇਮ ਮਾਡਲ ਆ ਡਿਜ਼ਾਈਨ।
ਲਓ ਵੀਰੇ, ਜਮਾ ਡਿੱਟੋ ਕਰਵਾਤਾ, ਓਕੇ।
ਡੰਮੀ ਵਾਲਾ ਸੂਟ ਆ, same to same celebrity piece ਆ ਜੀ, ਬਹੁਤ ਹੀ ਪਿਆਰਾ ਪੀਸ ਆ। 1200 ਦੇ ਦੋ, 700 ਰੁਪਏ ਦਾ ਇੱਕ। ਸਕਰੀਨਸ਼ਾਟ ਕਰ ਲਓ, ਆਰਡਰ ਬੁੱਕ ਕਰਵਾ ਦਿਓ ਜੀ। ਆਰਡਰ ਨੰਬਰ ਹੈਗਾ 8284812622, 8284812622। ਸੋਹਣੇ ਸੋਹਣੇ ਸੂਟ ਖਰੀਦਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇੰਸਟਾਗ੍ਰਾਮ ਦੇ ਪੇਜ ਨੂੰ ਜਰੂਰ ਫੋਲੋ ਕਰੋ। ਨਵੀਆਂ ਨਵੀਆਂ ਰੀਲਾਂ ਦੇਖਣ ਲਈ, ਨਵੀਂ ਨਵੀਂ ਵੈਰਾਈਟੀ ਦੇਖਣ ਲਈ ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਅਵੇਲੇਬਲ ਹੈ ਜੀ। Gagan Cloth House, ਸ਼ਹਿਰ ਭਦੌੜ। Contact ਨੰਬਰ ਆਪਣਾ 8284812622।
ਕਿੰਨਾ ਸੋਹਣਾ ਵਰਕ ਹੋਇਆ ਵਾ ਜੀ, ਕਿੰਨਾ ਸੋਹਣਾ ਵਰਕ, ਪੂਰਾ ਥ੍ਰੈਡ ਵਰਕ ਦਾ ਹੋਇਆ ਵਾ ਕੰਮ ਜੀ। ਰੇਟ ਕਰਤਾ ਜੀ ਇਹਦਾ, 1200 ਦੇ ਦਵਾਂਗੇ ਦੋ ਜੀ ਤੇ ਇੱਕ ਦਵਾਂਗੇ ਜੀ 700 ਰੁਪਏ ਚ। ਕਿਆ ਬਾਤ ਹੈ!
ਮਿਲਣੇ ਕਿੱਥੇ ਆ?
ਵੀਰੇ, ਉਹ ਤਾਂ ਪਤਾ ਹੀ ਆ, Gagan Cloth House ਵਾਲੇ ਨੇ ਕਰਨੇ ਆ ਧਮਾਕੇ।
ਅੱਗੇ ਨਾ ਜਾਇਓ, ਗਲੀਆਂ 'ਚ ਨਾ ਜਾਇਓ,
ਠੱਗੇ ਜਾਓਗੇ। ਵੱਢੇ ਜਾਓਗੇ। ਲਓ ਜੀ, 2.5-2.5 ਮੀਟਰ ਦੇ ਦੁਪੱਟੇ ਆ ਜੀ, ਜੌਰਜੱਟ ਦੇ ਤੇ ਕਰਵਾਤਾ ਵਰਕ ਜੀ, ਦੁਪੱਟਾ ਵੀ ਫੁੱਲ 2.5 ਮੀਟਰ ਦਾ ਜੀ, ਸੈਲੀਬ੍ਰਿਟੀ ਪੀਸ ਆ ਜੀ। ਲਓ ਜੀ, ਰੇਟ ਕਰਤਾ 1200 ਦੇ ਦੋ, ਇੱਕ ਦਵਾਂਗੇ 700 ਰੁਪਏ ਚ ਜੀ।
ਲਓ ਜੀ, ਰੇਟ ਰਹੂਗਾ ਸੇਮ 1200 ਦੇ ਦੋ, 700 ਰੁਪਏ ਦਾ ਇੱਕ। ਸਕਰੀਨਸ਼ਾਟ ਕਰ ਲਓ, ਆਰਡਰ ਬੁੱਕ ਕਰਵਾ ਦਿਓ। ਆਰਡਰ ਨੰਬਰ ਹੈਗਾ 8284812622, 8284812622। ਕਿਹੜਾ ਕਲਰ ਆ ਗਿਆ ਵੀਰੇ?
ਆ ਗਿਆ ਵੀਰੇ, ਕਿਆ ਬਾਤ!
ਕਿਹੜਾ ਕਲਰ ਆ ਗਿਆ ਵੀਰੇ?
ਉਹ ਵੀਰੇ, ਭਰਿੰਡ ਕੱਲਾ ਕਲਰ ਆ ਗਿਆ, ਭਰਿੰਡ ਕੱਲਾ।
ਓਏ, ਡਾਰਕ ਯੈਲੋ ਕਲਰ ਕਹਿੰਦੇ ਭਰਾਵਾ, ਅੰਗਰੇਜ਼ੀ ਨਹੀਂ ਆਉਂਦੀ।
ਯੈਲੋ
ਯੈਲੋ ਵੀ ਨਹੀਂ ਹੈਗਾ ਵੀਰੇ, ਸਰੋਂ ਫੁੱਲਾ ਰੰਗ ਹੈ ਇਹ, ਸਰੋਂ ਪੰਜਾਬੀ ਚ ਭਰਿੰਡ ਰੰਗਾ ਰੰਗ ਕਹਿੰਦੇ ਆ, ਭਰਿੰਡ ਰੰਗਾ।
ਡਾਰਕ ਯੈਲੋ ਹੁੰਦਾ ਵੀਰੇ। ਪੰਜਾਬੀ ਸਰੋਂ ਫੁੱਲਾ ਹੁੰਦਾ, ਇੰਗਲਿਸ਼ ਚ ਡਾਰਕ ਯੈਲੋ ਕਲਰ ਹੁੰਦਾ।
ਯੈਲੋ ਤਾਂ ਵੀਰੇ ਹੈ ਹੀ ਨਹੀਂ। ਲਓ ਜੀ, ਨਾਲ ਕਰਵਾਤਾ ਬਾਜੂ ਤੇ ਵਰਕ ਜੀ।
ਯੈਲੋ ਬਾਹਰ ਬਾਈ।
ਹਾਂ।
ਲਓ ਜੀ, ਨਾਲ 2.5-2.5 ਮੀਟਰ ਦੇ ਜੌਰ ਜੱਟ ਦੇ ਦੁਪੱਟੇ ਆ ਜੀ। ਰੇਟ ਕਰਤਾ 1200 ਦੇ ਦੋ, ਇੱਕ ਦਵਾਂਗੇ 700 ਰੁਪਏ ਦੀ। ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈਗਾ 8284812622, 8284812622 ਜੀ। ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਸਾਹਮਣੇ Gagan Cloth House ਜੀ।
ਲਓ ਜੀ, ਆਫ ਵਾਈਟ ਕਲਰ ਆ ਗਿਆ, ਬਹੁਤ ਹੀ ਸੋਹਣਾ ਪੀਸ ਆ, ਬੁਟੀਕ ਪੀਸ ਆ, ਧਾਗੇ ਦਾ ਹੋਇਆ ਵਰਕ, ਨਾਲ ਹੈਗਾ ਬਾਜੂ ਵਰਕ ਤੇ ਨਾਲ ਘੇਰੇ ਦੇ ਬਹੁਤ ਪਿਆਰਾ ਵਰਕ ਆ ਤੇ ਨਾਲ ਹੋਇਆ ਵਾ ਦੁਪੱਟੇ ਦੇ ਬਹੁਤ ਹੀ ਸੋਹਣਾ ਵਰਕ ਜੀ, ਲੈਸ ਲੱਗੀ ਬਹੁਤ ਸੋਹਣੀ। ਰੇਟ ਰਹੂਗਾ ਸੇਮ 1200 ਦੇ ਦੋ, 700 ਰੁਪਏ ਦਾ ਇੱਕ। ਜਲਦੀ ਜਲਦੀ ਸਕਰੀਨਸ਼ਾਟ ਕਰ ਲਓ, ਆਰਡਰ ਬੁੱਕ ਕਰਵਾ ਦਿਓ। ਆਰਡਰ ਨੰਬਰ ਹੈਗਾ 8284812622, 8284812622। ਲੁੱਟ ਕਰਤੀ ਖਤਮ ਜੀ। Gagan Cloth House ਤੇ ਸਾਰੇ ਭੈਣ ਭਰਾ ਇੱਕ ਵਾਰੀ ਜਰੂਰ ਪਹੁੰਚੋ। ਜਿਨ੍ਹਾਂ ਨੇ ਲੈਣਾ ਵੇਚਣ ਵਾਸਤੇ ਕੱਪੜਾ, ਉਹਨਾਂ ਵਾਸਤੇ ਰੇਟ ਹੈਗਾ ਅਲੱਗ। ਅਸੀਂ ਵੀਡੀਓ 'ਚ ਇਕੱਲੇ ਰੇਟ ਮੈਂਸ਼ਨ ਕਰ ਦਿੰਦੇ ਆ। ਜਿਹੜੇ ਭੈਣ ਭਰਾ ਦੁਕਾਨਦਾਰ ਆ, ਉਹ ਸਾਨੂੰ ਸਿੱਧਾ ਡਾਇਰੈਕਟ ਮਿਲੋ, ਦੁਕਾਨ ਤੇ ਆ ਕੇ ਮਿਲੋ, ਉਹਨਾਂ ਵਾਸਤੇ ਰੇਟ ਹੋਣਗੇ ਅਲੱਗ। ਰੇਟ ਰਹੂਗਾ ਸੇਮ 1200 ਦੇ ਦੋ, 700 ਰੁਪਏ ਦਾ ਇੱਕ ਜੀ।
ਲਓ ਜੀ, ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈ 8284812622, 8284812622 ਜੀ।
ਸਟਾਕ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਅਵੇਲੇਬਲ ਹੈ ਜੀ। Gagan Cloth House, ਸ਼ਹਿਰ ਭਦੌੜ, ਨੇੜੇ ਤਿੰਨ ਕੁਣੀ ਬੱਸ ਸਟੈਂਡ ਰੋਡ, ਸਾਹਮਣੇ HDFC bank, Gagan Cloth House Bhadaur, district Barnala, Punjab ਜੀ। Contact ਨੰਬਰ ਆਪਣਾ 8284812622, 8284812622।
ਲਓ ਜੀ, ਮਿੱਠਾ ਜਿਹਾ ਰੇਟ ਆ ਜੀ, 1200 ਦੇ ਕਰਤੇ ਦੋ, ਇੱਕ ਦਵਾਂਗੇ 700 ਰੁਪਏ ਚ। ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈ 8284812622, 8284812622 ਜੀ।
ਸਟਾਕ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਅਵੇਲੇਬਲ ਹੈ ਜੀ ਦੁਕਾਨ ਤੇ। ਸਾਰੇ ਭੈਣ ਭਰਾ ਇੱਕ ਵਾਰੀ ਜ਼ਰੂਰ ਮੌਕਾ ਦਿਓ ਸੇਵਾ ਦਾ, ਫੁੱਲ ਫਾਇਦੇ ਕਰਾਂਗੇ ਸਾਰੇ ਭੈਣ ਭਰਾਵਾਂ ਦੇ। ਸੋਹਣੇ ਸੋਹਣੇ ਸੂਟ ਡੇਲੀ ਵੀਡੀਓ ਪਾਉਣੇ ਆ ਅਸੀਂ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇੰਸਟਾਗ੍ਰਾਮ ਤੇ ਡੇਲੀ ਅਪਡੇਟ ਹੁੰਨੇ ਆ ਜੀ। ਅਕਾਊਂਟ ਨੰਬਰ ਆਪਣਾ Gagan Cloth House ਦੇਖਣਾ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਸਾਹਮਣੇ Gagan Cloth House ਜੀ। ਲਓ ਜੀ, ਮਿੱਠਾ ਜਿਹਾ ਰੇਟ ਆ, ਦੋ ਦਵਾਂਗੇ 1200 ਰੁਪਏ ਚ, ਇੱਕ ਦਵਾਂਗੇ 700 ਰੁਪਏ ਚ। ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈਗਾ 8284812622 ਜੀ, 8284812622 ਜੀ।
ਵਧੀਆ ਸੈਲੀਬ੍ਰਿਟੀ ਪੀਸ ਆ, ਬੁਟੀਕ ਸਟਾਈਲ ਆ ਜੀ। ਸਾਰੇ ਭੈਣ ਭਰਾ ਜਲਦੀ ਜਲਦੀ ਸਕਰੀਨਸ਼ਾਟ ਕਰ ਲਓ, ਜਿਨ੍ਹਾਂ ਨੇ ਆਨਲਾਈਨ ਸ਼ਾਪਿੰਗ ਕਰਨੀ ਆ। ਸਕਰੀਨਸ਼ਾਟ ਕਰੀ ਚਲੋ, ਆਰਡਰ ਬੁੱਕ ਕਰਵਾਈ ਚਲੋ। ਆਰਡਰ ਨੰਬਰ ਹੈਗਾ 8284812622, 8284812622। ਜਿੰਨਾ ਮਰਜ਼ੀ ਸਟਾਕ ਲੈ ਲਓ, ਫੁੱਲ ਸਟਾਕ ਅਵੇਲੇਬਲ ਆ ਜੀ। Gagan Cloth House ਤੇ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਮੇਨ ਰੋਡ ਤੇ ਦੁਕਾਨ ਆ, ਇੱਕੋ ਇੱਕ ਦੁਕਾਨ ਜਿੱਥੇ ਹੋ ਰਿਹਾ ਭੈਣ ਭਰਾਵਾਂ ਦੇ ਫੁੱਲ ਫਾਇਦੇ। ਸੋਹਣੇ ਸੋਹਣੇ ਸੂਟ ਕਰਤੇ 1200 ਦੇ ਦੋ, 700 ਰੁਪਏ ਦਾ ਇੱਕ, ਪਿਓਰ ਜਾਰਜੱਟ ਦੇ ਨਾਲ ਹੈਗੇ ਹੈਵੀ ਹੈਵੀ ਦੁਪੱਟੇ ਜਾਰਜੱਟ ਦੇ।
ਲਓ ਜੀ, ਮੋਰ ਪੰਖੀ ਕਲਰ ਆ, ਸਾਰਾ ਬੁਟੀਕ ਦਾ ਹੋਇਆ ਵਾ ਕੰਮ, ਬਹੁਤ ਹੀ ਸੋਹਣਾ ਸੂਟ ਆ, ਆਲ ਓਵਰ ਸੂਟ ਆ ਜੀ। ਤੇ ਨਾਲ ਦੁਪੱਟੇ ਵੱਡੇ ਲੱਗੇ ਵਾ, 2.5-2.5 ਮੀਟਰ ਦੇ ਨਾਲ ਦੁਪੱਟੇ ਆ। ਰੇਟ ਸੀਗਾ 700 ਦਾ ਇੱਕ ਤੇ 1200 ਰੁਪਏ ਦੇ ਦੋ। ਜਲਦੀ ਜਲਦੀ ਸਕਰੀਨਸ਼ਾਟ ਕਰੀ ਚੱਲੋ, ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਦਾ ਨੰਬਰ ਹੈਗਾ 8284812622, 8248 ਹਾਂਜੀ।
12622 ਜੀ।
ਡਿਜ਼ਾਈਨ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਕੱਪੜਾ ਜੌਰਜੱਟ ਦਾ ਲੱਗਿਆ ਵਾ ਜੀ। ਜਿੰਨਾ ਭੈਣ ਭਰਾਵਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹ ਵੀ ਇੱਕ ਵਾਰ ਜ਼ਰੂਰ ਪਹੁੰਚੋ Gagan Cloth House ਤੇ ਜੀ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਸਾਹਮਣੇ Gagan Cloth House ਜੀ। ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ ਜੀ। ਸਕਰੀਨਸ਼ਾਟ ਕਰੀ ਚਲੋ ਤੇ ਆਰਡਰ ਬੁੱਕ ਕਰਵਾਈ ਚਲੋ ਜੀ। ਆਰਡਰ ਨੰਬਰ ਹੈਗਾ 8284812622 ਜੀ, 8284812622 ਜੀ।
ਲਓ ਜੀ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਤੇ ਨਾਲ ਵੀਰੇ ਦੁਪੱਟਾ ਕਿਹੜਾ ਲੱਗਿਆ ਵਾ?
ਦੁਪੱਟਾ ਵੀਰੇ ਜੌਰਜੱਟ ਦਾ, ਜੌਰਜੱਟ ਦਾ।
ਵੱਡੇ ਦੁਪੱਟੇ, ਜੌਰਜੱਟ ਦੇ ਦੁਪੱਟੇ ਤੇ ਨਾਲ ਬਾਜੂ ਵਰਕ। ਰੇਟ ਰਹੂਗਾ 700 ਦਾ ਇੱਕ ਤੇ 1200 ਰੁਪਏ ਦੇ ਦੋ। ਜਲਦੀ ਜਲਦੀ ਪਹੁੰਚੋ ਜੀ Gagan Cloth House ਤੇ। ਫੁੱਲ ਧਮਾਕੇ ਦੇ ਫੁੱਲ ਫਾਇਦੇ ਕਰਦੇ ਆ ਜੀ Gagan Cloth House ਵਾਲੇ। ਐਦਾਂ ਦੇ ਇੰਸਟਾਗ੍ਰਾਮ ਦੇ ਮਾਡਲ ਵਾਲੇ ਡਿਜ਼ਾਈਨ ਬਹੁਤ ਹੀ ਘੱਟ ਰੇਟਾਂ ਤੇ ਜੀ। ਜਲਦੀ ਜਲਦੀ ਖਰੀਦਣ ਵਾਸਤੇ Gagan Cloth House ਤੇ ਆਓ। ਬਹੁਤ ਹੀ ਸੋਹਣਾ ਕੱਪੜਾ ਫੈਬਰਿਕ ਤੇ ਬਹੁਤ ਹੀ ਸੋਹਣਾ ਡਿਜ਼ਾਈਨ। Gagan Cloth House ਜੀ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੂਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ।
Gagan Cloth House ਜੀ।
ਆਪਣਾ ਕੰਟੈਕਟ ਨੰਬਰ ਹੈਗਾ 8284812622, 8284812622।
ਜਿਹੜਾ 5000 ਪਲੱਸ ਤੋਂ ਕਰਦਾ ਸ਼ਾਪਿੰਗ ਜੀ, ਉਹਨੂੰ ਅਸੀਂ ਚੁਬਾਚੀ ਬਾਕਸ ਦਿੰਦੇ ਆ। ਜਿਹੜਾ 10,000 ਤੋਂ ਕਰਦਾ ਜੀ, ਉਹਨੂੰ ਹੋਰ ਗਿਫਟ ਹੈ। ਜਿਹੜਾ 15 ਤੋਂ ਕਰਦਾ, ਉਹਨੂੰ ਹੋਰ ਗਿਫਟ ਹੈ। ਜਿਹੜਾ 20 ਤੋਂ ਕਰਦਾ, ਉਹਨੂੰ ਹੋਰ ਗਿਫਟ ਹੈ ਜੀ।
ਲਓ ਜੀ, ਅੱਜ ਦੇ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ ਤੁਹਾਡੀ ਆਪਣੀ ਦੁਕਾਨ ਓਕੇ।
ਧਮਾਕੇ ਦੇ ਨਾਲ ਜੀ। Gagan Cloth House ਜੀ।